ਸਤਿ ਸ਼੍ਰੀ ਅਕਾਲ ਭੈਣੋ, ਤੁਸੀਂ ਵੇਖ ਰਹੇ ਹੋ Pnaah Nails ਦੀ ਪਹਿਲੀ ਵੀਡੀਓ ਤੇ ਮੇਰਾ ਨਾਮ ਹੈ ਪ੍ਰੀਤੀ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਆ ਕਿ ਮੇਰੀ ਜਿਹੜੀ ਨੇਲ ਦੀ ਜਰਨੀ ਆ ਉਹ ਕਿਵੇਂ ਉਹਦੀ ਸ਼ੁਰੂਆਤ ਹੋਈ ਤੇ YouTube 'ਤੇ ਆਉਣ ਦਾ ਜਿਹੜਾ ਮੇਰਾ ਸਫ਼ਰ ਆ ਉਹਦੀ ਸ਼ੁਰੂਆਤ ਕਿਵੇਂ ਹੋਈ। ਮੈਂ ਸੱਚੀ ਦੱਸਾਂ ਤਾਂ ਅੱਜ ਤੋਂ ਚਾਰ ਮਹੀਨੇ ਪਹਿਲਾਂ ਜਦੋਂ ਨਵਾਂ ਸਾਲ ਸ਼ੁਰੂ ਹੋਇਆ ਸੀਗਾ ਹੈ ਨਾ, ਉਦੋਂ ਮੈਂ YouTube ਬਾਰੇ ਸੋਚਦੀ ਹੁੰਦੀ ਸੀ ਕਿ ਹਾਂ ਵੀ ਮੈਂ ਵੀ YouTube 'ਤੇ ਵੀਡੀਓਜ਼ ਜਿਹੜੀਆਂ ਆ ਅਪਲੋਡ ਕਰਿਆ ਕਰੂੰਗੀ ਹੈ ਨਾ, ਅਤੇ ਵੀ ਮਤਲਬ ਮੈਂ ਵੀ YouTube 'ਤੇ ਮਤਲਬ ਸਿਖਾਊਂਗੀ ਜਾਂ ਮੈਂ ਸਟਾਰਟ ਕਰੂੰਗੀ। ਪਰ ਸਮ ਟਾਈਮ ਇੱਦਾਂ ਹੁੰਦਾ ਆਪਾਂ ਨਾ ਬਾਹਲੀਆਂ ਸਲਾਹਾਂ ਵਿੱਚ ਪੈ ਜਾਂਦੇ ਹਾਂ, ਜਿਹਦੇ ਕਰਕੇ ਆਪਾਂ ਨਾ ਸਟਾਰਟ ਹੀ ਨਹੀਂ ਕਰ ਪਾਉਂਦੇ ਹੈਗੇ। ਅਤੇ ਮੈਂ ਸੱਚੀ ਦੱਸਾਂ ਤਾਂ ਜੇ ਮੈਂ ਉਹ ਚੀਜ਼ ਸਟਾਰਟ ਨਹੀਂ ਕਰ ਪਾਈ ਹੈਗੀ, ਉਹਦੇ ਪਿੱਛੇ ਵੀ ਬਹੁਤ ਚੰਗੀਆਂ ਚੀਜ਼ਾਂ ਰਹੀਆਂ ਨੇ, ਕਿਉਂਕਿ ਮੈਂ ਉਸ ਟਾਈਮ ਵਿੱਚ ਵੀ ਨਾ ਮੈਂ ਬਹੁਤ ਚੰਗੀਆਂ ਚੀਜ਼ਾਂ ਸਿੱਖੀਆਂ ਨੇ। ਸ਼ਾਇਦ ਜੇ ਮੈਂ ਉਦੋਂ YouTube start ਕਰ ਲੈਂਦੀ ਹੈ ਨਾ, ਤਾਂ ਸ਼ਾਇਦ ਮੈਨੂੰ ਲੱਗਦਾ ਕਿ ਮੈਂ ਗਰੋ ਨਾ ਕਰ ਪਾਉਂਦੀ ਜਾਂ ਮੈਂ ਉਨਾ ਵਧੀਆ ਤਰੀਕੇ ਨਾਲ ਜਿਹੜਾ ਆ ਨਾ ਸਮਝਾ ਪਾਉਂਦੀ। ਬਾਕੀ ਜੇ ਆਪਾਂ ਗੱਲ ਕਰੀਏ ਕੋਰਸ ਦੀ ਤਾਂ ਮੇਰੇ ਨੇਲ ਕੋਰਸ ਦੀ ਜਿਹੜੀ ਜਰਨੀ ਆ ਉਹ ਬਹੁਤ ਵਧੀਆ ਰਹੀ ਆ ਸੱਚੀ ਦੱਸਾਂ ਤਾਂ, ਕਿਉਂਕਿ ਸਿਖਾਉਣ ਵਾਲੇ ਵੀ ਬਹੁਤ ਵਧੀਆ ਸੀਗੇ ਅਤੇ ਮੈਂ ਬੇਸਿਕ ਟੂ ਐਡਵਾਂਸ ਜਿਹੜਾ ਆ ਕੋਰਸ ਕੀਤਾ ਆ। ਅਤੇ ਇਹਦੇ ਪਿੱਛੇ ਵੀ ਇੱਕ ਛੋਟੀ ਜਿਹੀ ਸਟੋਰੀ ਆ। ਅਤੇ ਮੈਂ ਨਾ ਘਰ ਫਰੀ ਰਹਿੰਦੀ ਹੁੰਦੀ ਸੀਗੀ ਅਤੇ ਮੇਰੇ ਬ੍ਰਦਰ ਨੇ ਮੈਨੂੰ ਕਹਿਣਾ ਕਿ ਤੂੰ ਕੁਛ ਸਿੱਖ ਲਾ, ਅਤੇ ਉਹਨੂੰ ਪਤਾ ਹੁੰਦਾ ਸੀ ਕਿ ਵੀ ਮੇਰਾ ਆਰਟ 'ਚ ਬਹੁਤ ਇੰਟਰਸਟ ਵਾ। ਉਹਨੇ ਕਹਿਣਾ ਕੁਛ ਐਵੇਂ ਦਾ ਸਿੱਖ ਜਿਹਦੇ ਵਿੱਚ ਆਰਟ ਹੋਵੇ ਹੈ ਨਾ। ਅਤੇ ਫਿਰ ਮੈਂ ਉਹਨੂੰ ਕਿਹਾ ਕਿ ਵੀ ਮੈਂ ਨੇਲਸ ਦਾ ਕੋਰਸ ਕਰਨਾ ਚਾਹੁੰਦੀ ਹਾਂ, ਅਤੇ ਉਹਨੇ ਮਤਲਬ ਬਿਨਾਂ ਕੁਛ ਸੋਚੇ ਸਮਝੇ ਮੈਨੂੰ ਕਿਹਾ ਕਿ ਹਾਂ ਵੀ ਤੂੰ ਕਰ ਲਾ ਕੋਰਸ ਹੈ ਨਾ। ਅਤੇ ਸੱਚੀ ਦੱਸਾਂ ਤਾਂ ਮੈਨੂੰ ਬਹੁਤ ਸਪੋਰਟ ਰਹੀ ਆ ਉਹਦੀ, ਮੇਰੇ ਫਰੈਂਡਸ ਦੀ ਵੀ ਅਤੇ ਮੇਰੇ ਸਪੈਸ਼ਲ ਵਨਸ ਦੀ ਵੀ ਬਹੁਤ ਜ਼ਿਆਦਾ ਸਪੋਰਟ ਰਹੀ ਆ। ਅਤੇ ਹੁਣ ਵੀ ਜਦੋਂ ਮੈਂ ਬੱਚਿਆਂ ਨੂੰ ਸਿਖਾਉਂਦੀ ਹੁੰਦੀ ਹਾਂ, ਕਦੇ ਕਦੇ ਯਕੀਨ ਨਹੀਂ ਹੁੰਦਾ ਕਿ ਹਾਂ ਵੀ ਮੈਂ ਹੀ ਮਤਲਬ ਕਿ ਸਿਖਾ ਰਹੀ ਹਾਂ, ਕਿਉਂਕਿ ਇਹ ਇੱਕ ਫੀਲਡ ਇੱਦਾਂ ਦੀ ਆ ਵੀ ਜਿਹਦੇ ਵਿੱਚ ਹੈ ਨਾ ਤੁਸੀਂ ਮਤਲਬ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਇੱਕ ਬਰੱਸ਼ ਹੀ ਜਿਹੜਾ ਆ ਉਹ ਤੁਹਾਡੀ ਮਤਲਬ ਕਿਸਮਤ ਜਿਹੜੀ ਆ ਬਦਲ ਸਕਦਾ ਇੰਨੀ ਜਲਦੀ। ਮੈਂ ਹਮੇਸ਼ਾ ਇਹੀ ਸੋਚਦੀ ਹੁੰਦੀ ਸੀਗੀ ਕਿ ਚਲੋ ਜਿਹੜੇ ਬੱਚੇ ਆਪਣੇ ਕੋਲ ਸਿੱਖ ਰਹੇ ਆ ਹੈ ਨਾ, ਉਹ ਤਾਂ ਚਲੋ ਸਿੱਖ ਹੀ ਰਹੇ ਆ, ਪਰ ਕੁਛ ਕੁ ਭੈਣਾਂ ਜਿਹੜੀਆਂ ਮਤਲਬ ਕਿ ਘਰੇ ਹੀ ਰਹਿੰਦੀਆਂ ਆ ਹੈ ਨਾ, ਜਾਂ ਜਿਨ੍ਹਾਂ ਕੋਲ ਸੋਰਸ ਨਹੀਂ ਹੈਗੇ, ਉਹਨਾਂ ਲਈ ਆਪਾਂ ਕੀ ਕਰ ਸਕਦੇ ਹਾਂ। ਜਾਂ ਸਮ ਟਾਈਮ ਇਹ ਹੁੰਦਾ ਕਿ ਕਈਆਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਠੀਕ ਨਹੀਂ ਹੁੰਦੀ ਜਾਂ ਉਹ ਸਿੱਖਣਾ ਚਾਹੁੰਦੇ ਹੁੰਦੇ ਆ ਬਟ ਉਹ ਸਿੱਖ ਨਹੀਂ ਪਾਉਂਦੇ। ਅਤੇ ਫਿਰ ਮੈਨੂੰ ਲੱਗਾ ਕਿ YouTube ਹੀ ਇੱਕ ਜਿਹੜਾ ਇੱਦਾਂ ਦਾ ਪਲੇਟਫੋਰਮ ਆ ਜਿਹਦੇ 'ਤੇ ਅਸੀਂ ਮਤਲਬ ਕਿ ਡਿਟੇਲ ਵਿੱਚ ਸਮਝਾ ਸਕਦੇ ਹਾਂ ਹੈ ਨਾ, ਜਾਂ ਸਿੱਖਣ ਵਾਲੇ ਇੱਥੋਂ ਡਿਟੇਲ ਵਿੱਚ ਸਿੱਖ ਸਕਦੇ ਆ। ਅਤੇ ਫਿਰ ਮੈਂ YouTube 'ਤੇ ਮਤਲਬ ਕਿ ਆਉਣ ਦਾ ਜਿਹੜਾ ਫੈਸਲਾ ਲਿਆ ਆਪਣੇ ਵੱਲੋਂ।
ਜੇ ਆਪਾਂ ਲਰਨਿੰਗ ਦੀ ਗੱਲ ਕਰੀਏ ਤਾਂ ਮੈਂ ਆਪਣੀਆਂ ਮਿਸਟੇਕਸ ਤੋਂ ਬਹੁਤ ਕੁਛ ਸਿੱਖਿਆ, ਹੈ ਨਾ। ਕੁਛ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਮੈਂ ਖੁਦ ਹੀ ਸਿੱਖੀਆਂ ਆ, ਹੈ ਨਾ, ਅਤੇ ਉਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਸਿਖਾਊਂਗੀ ਅਤੇ ਟੈਕਨੀਕਸ ਵੀ ਸਿਖਾਊਂਗੀ ਕਿ ਕਿਵੇਂ ਤੁਸੀਂ ਆ ਜਿਹੜਾ ਮਤਲਬ ਨੇਲਸ ਦੇ ਵਿੱਚ ਆਪਾਂ, ਹੈ ਨਾ, ਪ੍ਰੋ ਹੋ ਸਕਦੇ ਹਾਂ। ਇਸ ਚੈਨਲ 'ਤੇ ਹਰ ਹਫਤੇ ਇੱਕ ਜਿਹੜੀ ਨਵੀਂ ਲੌਂਗ ਵੀਡੀਓ ਆਇਆ ਕਰੂਗੀ।
ਅਤੇ ਦੂਜਾ ਹਰ ਰੋਜ਼ ਇੱਕ ਜਿਹੜੀ ਸ਼ੋਰਟ ਵੀਡੀਓ ਅਪਲੋਡ ਕੀਤੀ ਜਾਇਆ ਕਰੂਗੀ, ਹੈ ਨਾ। ਬਾਕੀ ਜੇ ਤੁਸੀਂ ਤੁਹਾਡਾ ਵੀ ਨੇਲਸ ਨਾਲ ਬਹੁਤ ਪਿਆਰ ਆ ਜਾਂ ਤੁਸੀਂ ਵੀ ਕੁਛ ਆਪਣੀ ਜ਼ਿੰਦਗੀ ਵਿੱਚ ਨਵਾਂ ਸਿੱਖਣਾ ਚਾਹੁੰਦੇ ਆ, ਹੈ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟਾਂ ਦੇ ਵਿੱਚ ਰੈੱਡ ਹਾਰਟ ਜਿਹੜਾ ਜ਼ਰੂਰ ਭੇਜਿਓ ਅਤੇ ਸਾਡੀ ਜਰਨੀ ਨਾਲ ਜੁੜੋ ਅਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ। Thank you.